ਹਾਂਜੀ, ਤੇਲ ਦਾ ਖਰਚਾ ਘੱਟ, ਕੰਮ ਜ਼ਿਆਦਾ। ਤੁਸੀਂ ਵੇਖ ਸਕਦੇ ਹੋ ਸਾਹਮਣੇ ਆਪਣਾ JAGDISH REAPER ਦੋ ਹਜ਼ਾਰ ਪੱਚੀ model, ਜਿਸ ਦੀ ਹੁਣ ਟਰਾਈ ਚੱਲਦੀ ਹੋਈ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਆਪਣਾ JAGDISH REAPER ਦੋ ਹਜ਼ਾਰ ਪੱਚੀ model, ਜੋ ਕਿ ਟਾਟਾ ਦੀ ਪੰਜ ਐਮ ਐਮ ਦੀ ਪਲੇਟ ਤੋਂ ਹੈਵੀ ਡਿਊਟੀ ਵਿੱਚ ਤਿਆਰ ਹੋਇਆ ਵਾ, ਤੇ ਆਪਣੇ ਸਾਰੇ ਰੀਪਰ ਟਾਟਾ ਦੀ ਪੰਜ ਐਮ ਐਮ ਦੀ ਪਲੇਟ ਤੋਂ ਹੈਵੀ ਡਿਊਟੀ ਵਿੱਚ ਤਿਆਰ ਹੁੰਦੇ ਨੇ। ਰੀਪਰ ਵਿੱਚ ਤੁਸੀਂ ਵਾਇਰਿੰਗ ਵੇਖ ਸਕਦੇ ਹੋ, ਐਨ ਵੀ ਸੀ ਦੇ ਤਰੇਹਠ ਸੌ ਗਿਆਰਾਂ ਦੇ ਡਬਲ ਹੋਜਿੰਗ ਦੇ ਵਿੱਚ ਵਾਇਰਿੰਗ ਹੈ। ਇਹ ਦੋ ਪੱਖਿਆਂ ਵਾਲਾ ਆਪਣਾ ਰੀਪਰ ਹੈ, ਜਿਸ ਦੀ ਹਵਾ ਬਹੁਤ ਜ਼ਿਆਦਾ ਹੈ। ਤੇ ਖੇਤਾਂ ਵਿੱਚ ਚੱਲਦੇ ਆਪਣੇ JAGDISH REAPER ਨੂੰ ਵੇਖਣ ਲਈ ਤੁਸੀਂ ਆਪਣੇ Facebook, Instagram, Threads ਤੇ YouTube ਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਆਪਣੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਗਗਨਪ੍ਰੀਤ ਸਿੰਘ ਸੇਖੋਂ ਕਿਸਾਨ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਜੋ ਕਿ ਆਪਣੇ JAGDISH REAPER ਦੋ ਹਜ਼ਾਰ ਪੱਚੀ model ਨੂੰ ਬਹੁਤ ਸਾਰਾ ਪਿਆਰ ਦੇ ਰਹੇ ਨੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰੇ ਭਰਾਵਾਂ ਦਾ।